ਸਤਿ ਸ਼੍ਰੀ ਅਕਾਲ ਜੀ। ਬਸ ਕਰ ਲਾ। ਅਸੀਂ ਆਏ ਜੀ ਮਸ਼ੀਨ ਦੇਖਣ ਕਾ। ਕਾਹਦੇ ਮਸ਼ੀਨ ਦੇਖਣ ਆਏ? ਬਾਂਦਰ ਵੇਲਾ ਆਏ, ਹੱਥ ਵੀ ਚੱਲਣਾ ਆਏ, ਆਏ ਖਾ ਜੁਣੀ ਚੱਲ।
ਮਸ਼ੀਨ ਦੇਖ ਲਈ?
ਦੇਖ ਲਈ।
ਚਲੋ ਫਿਰ ਘਰ ਨੂੰ।
ਘਰ ਚਲੋ, ਬੈਠੋ। ਠੀਕ ਆ।
ਕਰ ਬਾਈ ਸਾਰਿਆਂ ਨੂੰ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕੁਛ ਦੀ ਲਿਆਇਆ ਬਾਈ ਧੱਕੇ ਨਾਲ ਮਸ਼ੀਨ, ਤੇ ਸਾਨੂੰ ਵੱਢਣ ਨਹੀਂ ਦਿੰਦੇ, ਮੈਨੂੰ ਹਨੇਰਾ ਕਰਨਾ ਇਹਨੇ।
ਕਿੱਥੇ ਆ, ਕਿੱਥੇ ਵੱਢਣੀ ਹੁਣ?
ਆਪਣੇ ਖੂਹ ਪਰ।
ਉੱਧਰ।
ਹਾਂ।
ਇਹਦੇ ਬਾਅਦ ਤੂੰ ਵਿਹਲਾ, ਤੈਨੂੰ ਮੁੜ ਕੇ ਮੂੰਹ ਹੀ ਲਾਉਣਾ ਮੈਂ।
ਦੇਖਿਆ?
ਛਮਾਹੀ ਬਾਅਦ ਦੇਖੋ ਤੈਨੂੰ ਹੁਣ ਮੈਂ।
ਦੇਖਿਆ?
ਛਮਾਹੀ ਤੇ ਜ਼ਿਆਦਾ ਲੰਘ ਜਾਣਾ ਮੈਨੂੰ ਲੱਗਦਾ। ਧੰਨ ਬਜਾ ਪਿਆ ਕੰਮ, ਧੰਨ ਬਜਾ ਪਿਆ।
ਹਾਂ।
ਓਏ, ਬੜਾ ਬੜਾ ਔਖਾ ਕੰਮ ਹੈ ਬਾਈ। ਦੇਖ ਲਓ, ਲੋਕ ਅੱਗੇ ਹੁੰਦੇ ਨਾ, ਜੀ ਜੀ ਹੁੰਦੀ ਸੀ।
ਹਾਂ।
ਇਹ ਬੂਟਿਆਂ ਨੇ ਲੈ ਲਏ।
ਬੂਟਾ ਲੈ ਲੈ, ਬੂਟਾ ਲੈ ਲੈ। ਲੈ ਮੇਰੀ ਗੱਲ ਸੁਣ ਲੈ, ਬੂਟਾ ਲਏ ਨਹੀਂ ਹੈਗੇ, ਬੂਟੇ ਤਾਂ ਸਾਥ ਦਿੰਦੇ ਆ, ਚੰਗਾ ਕੰਮ ਹੈ।
ਨਹੀਂ, ਚਾਵਲ ਗਏ ਨਾ।
ਚਾਵਲ ਨਹੀਂ ਗਏ, ਠੀਕ ਹੈ ਤਾਂ। ਬੂਟਾ ਤਾਂ ਬਚਾ ਤੇ ਹੈਗਾ, ਬਚਾ ਤੇ ਹੈਗਾ ਨਾ?
ਹੋਰ, ਹੋਰ।
ਬੂਟਾ ਤਾਂ ਬਚਾ ਤੇ।
ਸਹੀ ਗੱਲ। ਆਪਣੇ ਤਾਂ ਫਸਲ ਹੈਗੀ ਆ ਇਹ।
ਹਾਂ।
ਨਾ ਲੈਣ ਜੀਰੀ।
ਹਾਂ, ਲਾ ਆਹੀ ਲਾ ਲੈਣੇ।
ਲਾ ਲੈ, ਪਵੇ। ਆਪਣੇ ਫਸਲ ਹੈਗੀ ਆ।
ਸਾਡੇ ਤਾਂ ਹੈਗੀ ਹੈਗਾ।
ਸਾਡੇ ਤਾਂ ਇਹ ਕਹਿ ਨਹੀਂ ਦਿੰਦੇ ਸਿਆਣੇ ਵੀ ਕਿਸੇ ਦਾ ਪੁੱਠੇ ਹੱਥ ਗਿਰਿਆ ਵੀ ਜੰਮਿਆ ਹੁੰਦਾ, ਉਹ ਕੰਮ ਹੈ ਇਹਦਾ।
ਉਹੀ ਕੰਮ ਹੈ ਸਾਡਾ ਤਾਂ।
ਹਾਂ।
ਸਾਡਾ ਤਾਂ ਉਹੀ ਕੰਮ ਹੈ।
ਹੁੰਦੇ ਆ ਇਹ।
ਛਿੱਟੀ ਐ ਸੁੱਟਦੇ ਜਦੋਂ ਫੁੱਟੇ ਆਉਂਦੀ ਹੈ।
ਇੱਕ ਨਹੀਂ, ਦੇਖ ਆਹ ਚੀਜ਼ ਹੈ ਇਹਦਾ।
ਲੈ ਉੱਥੇ ਲਾਈਨ ਦਾ ਡੰਡਾ ਤਾਰ ਨੂੰ, ਡੰਡਾ ਲਾਇਆ ਖੜਾ ਕਰਨ ਨੂੰ ਤਾਰ ਨੂੰ।
ਹਾਂ।
ਉਹੀ ਗੱਲ ਬਣ ਗਿਆ।
ਹਰਾ ਹੋ ਗਿਆ।
ਉਹ ਮੇਰੇ ਹੋਏ ਪਏ ਆ ਮੱਕੀ ਵਾਲੇ ਖੇਤ ਦੇ ਆਲੇ ਦੁਆਲੇ ਨਾ, ਵੀ ਉਹ ਕਰਿਆ ਹੋਇਆ ਵੀ ਤਾਂ ਉਹਨੂੰ ਡਿਸਕੋ ਨਹੀਂ ਲਾ ਦਿੰਦੇ ਹਿੱਲਣ ਲਈ, ਠੀਕ ਹੈ? ਉਹ ਗੱਡੇ ਦੇ ਬੂਟੇ ਦੇ ਪਪੂਲਰ ਦੇ ਟਾਹਣੇ ਦੇ ਛੱਡੀ ਮੋਟੇ ਮੋਟੇ ਡੱਕੇ ਡੰਡੇ ਕੱਢਤੇ, ਉਹੀ ਬੂਟੇ ਚੱਲ ਪਏ।
ਹਰਾ ਹਰਾ ਹੋ ਜਾਂਦਾ ਉਹ।
ਦੇਖ ਲੈ ਤੂੰ।
ਕਿਹੜੇ ਟਾਈਮ ਲਾਏ?
ਹਾਂ।
ਹੋਰ?
ਉੱਕਣੇ ਚੱਲ ਪਏ। ਅਰ ਕਈ ਵਾਰ ਛੱਡੀਆਂ ਵੀ ਨਹੀਂ ਚੱਲਦੀਆਂ, ਇਹ ਦੇਖ ਲੈ।
ਨਹੀਂ ਚੱਲਦੀਆਂ।
ਹੈਂ?
ਨਹੀਂ ਚੱਲਦੀਆਂ, ਛਿੱਟੀ ਐਸੋ ਸੁੱਕੀ ਆ ਬਾਈ, ਪਤਾ ਨਹੀਂ ਕਿਆ ਗੱਲ ਹੈ।
ਬਹੁਤ ਛੱਡੀ ਸੁੱਕੀ ਆ ਇੱਧਰ ਏਰੀਏ ਦੀ। ਉਹ ਨਹੀਂ ਸੁੱਕੀ ਮੇਰੀ, ਕੋਈ ਕੋਈ ਉਹ ਆ ਉਹ ਚ। ਬੜੀ ਛੱਡੀ ਸੁੱਕੀ।
ਨਾ, ਇਹਦੇ ਬਾਅਦ ਹੁਣ ਪਿੰਡ ਜਾਊਗੀ ਫੇਰ ਉੱਧਰ।
ਹੋਰ ਯਾਰ, ਮੈਂ ਤਾਂ ਇਹੀ ਘੁੰਮ ਘੁੰਮ ਨੇ ਮਾਰ ਲਿਆ।
ਹਰੇਕ ਸਾਲ ਦਾ ਇਹੀ ਰੋਣਾ। ਵੱਢਣੀ ਤਾਂ ਪੈਣੀ ਆ, ਜੋ ਮਰਜ਼ੀ ਕਰ ਲਾ।
ਹੁਣ ਇੱਥੇ ਇਕੱਠੇ ਪਲਾਟ ਦਾ ਮਿਲਣੇ, ਇੱਕੇ ਕੰਮ ਹੋਣਾ, ਬੂਟੇ ਲੱਗਣੇ ਆ, ਫਿਰ ਕਣਕਾਂ ਲੱਗਣੀਆਂ।
ਸਵਾਦ ਦਾ ਹਰੇਕ ਚੀਜ਼ ਦਾ ਦੇਖਣਾ ਪਰ ਫਿਰ ਹਾਂ।
ਰੋ ਰੋ ਕੇ ਵੱਢਣ ਵਾਲੇ ਫਾਇਦਾ ਕੀ? ਵੱਢਣੀ ਤੈਨੂੰ ਪੈਣੀ, ਤੈਨੂੰ ਪਤਾ ਹੈਗਾ, ਵੱਢਣੀ ਪੈਣੀ ਓ ਆ, ਅੱਜ ਨਹੀਂ ਕੱਲ੍ਹ ਨੂੰ। ਹੱਸ ਕੇ ਵੱਢ, ਰੋ ਰੋ ਕੇ ਵੱਢ।
ਓਏ, ਮੈਂ ਕੱਲ੍ਹ ਮੈਂ ਛੱਡੀ ਵੀ ਤੀ ਇਹ, ਜਦ ਮੈਂ ਆ ਕੇ ਦੇਖਿਆ।
ਬਾਈ, ਮੈਂ ਚੜ੍ਹਦੇ ਵਾਲੇ ਬੂਟਿਆਂ ਦਾ ਫਰਕ ਤਾਂ ਪੈਂਦਾ ਹੀ ਆ ਨਾ। ਉਹ ਦੇਖੋ, ਚਿੰਦੇ ਵਾਲੇ ਮੂਹਰੇ ਬੂਟੇ ਕਿੰਨੇ ਤਕੜੇ, ਇੱਧਰ ਸਾਲੇ ਮਾੜੇ ਹੁੰਦੇ ਆ, ਇੱਧਰ ਨੂੰ ਦੇਖ।
ਆ ਜਿਹੜਾ ਹੀਰੋ ਆ ਚੜ੍ਹਦੀ ਲਾਈਨ ਨਾਲ ਚੜ੍ਹਦੇ
ਹਾਂ, ਹਾਂ, ਹਾਂ,
ਆ ਇੱਧਰ ਕਿੰਨਾ ਫਰਕ ਆ, ਆਏ ਹੋਏ ਵੇ ਆਏ ਆ।
ਹਾਂ, ਫਰਕ ਹੁੰਦਾ ਹੈ।
ਕਹਿੰਦੇ ਸਾਹ ਪੂਰੇ ਹੋਏ ਬੂਟੇ ਹੁੰਦੇ ਲੱਗੇ ਖੜਾ।
ਵੀ ਦੂਏ ਲੋਟ ਲਾਉਣੇ ਚਾਹੀਦੇ ਤੇਰੇ ਸਾਹਮਣੇ।
ਨਹੀਂ, ਮੈਂ ਉਹ ਕਹਿੰਦਾ ਬੂਟਾ ਵੀ ਸਹੀ ਲੱਗਿਆ
ਨਾ, ਨਾ, ਏਦਾਂ ਹੀ।
ਜਿਹੜੇ ਚੜ੍ਹਦੀ ਕਿ ਨਹੀਂ,
ਵਿੱਚ ਨੂੰ ਰੌਸ਼ਨੀ ਘੁੰਮੇ ਜਾਂਦੇ ਉਸ ਹਿਸਾਬ ਨਾਲ।
ਪਰ ਬੂਟਾ ਤਾਂ ਉਹ ਐਂ ਲੱਗਿਆ ਵਾ ਵੀਰੇ।
ਬੂਟਾ ਲੱਗਿਆ ਵਾ, ਉਹ ਤੈਨੂੰ ਰੁੱਗ ਕਹਿੰਦੇ ਆ। ਆਏ ਰੁੱਗ ਆ ਗਿਆ ਐ।
ਸਹੀ ਗੱਲ ਆ।
ਚੜ੍ਹਦੇ ਆ ਛਿਪਰੀ ਦਾ ਫਰਕ ਪੈਂਦਾ ਬੂਟੇ ਨੂੰ।
ਉਹ ਤਾਂ ਹੈ ਹੀ ਆ।
ਕਣਕ ਤਾਂ ਸੋਹਣੀ ਆ ਵੀ।
ਚੜ੍ਹਦੇ ਬੰਦੇ ਦੀ ਚੜ੍ਹਾਈ ਹੁੰਦੀ ਨਹੀਂ ਹੈਗੀ। ਫੇਰ ਛਿਪਦਾ ਜਾ।
ਹਾਂ, ਕਾਲ ਸੋਹਣਾ ਲੱਗਦਾ ਇਹਦਾ ਕਣਕ ਦਾ।
ਕਣਕ ਦਾ ਠੀਕ ਆ।
ਕਣਕਾਂ ਸਭ ਦੀ ਵਧੀਆ।
ਸਭ ਦੀ ਵਧੀਆ।
ਸਭ ਦੀ ਝਾੜ
ਬੰਦਾ ਪਾਰਟੀ ਦੇਣ ਵਾਲਾ ਨੱਠ ਜਾਵੇ, ਕੋਈ ਵੱਖਰੀ ਗੱਲ ਹੈ।
ਸਭ ਦੀ ਚੰਗੇ ਕੋਈ ਨਾ।
ਤੈਨੂੰ ਚਾਹ ਪਿਲਾ
ਤੈਂ ਕਾ ਵੱਢਣੀ ਆਪਣੀ?
ਹੈਂ?
ਤੈਂ ਕਾ ਵੱਢਣੀ ਆਪਣੀ?
ਬਾਈ, ਮੈਂ ਤਾਂ ਵੱਢਣੀ ਨਹੀਂ।
ਉਹ ਤੈਨੂੰ ਚਾਹ ਪਿਲਾਤੀ ਕਿਸੇ ਨੇ?
ਮੈਂ ਪੀ ਲਈ ਚਾਹ ਹੁਣ।
ਹਾਂ।
ਹਾਂ, ਲਿਆਇਆ।
ਕੌਣ?
ਯਾਰ ਹੁਣ ਫੇਰ ਕਹਿੰਦਾ ਗਰਮ ਗਰਮ ਚਾਹ ਲੈ ਗਿਆ ਤਾਂ ਮੂੰਹ ਫੁੱਕਣੇ ਨੂੰ, ਮੈਂ ਬੋਲਣਾ ਤਾਂ ਸਿੱਖ ਲੈ। ਹਾਂ। ਦੇਖ ਤਾਂ ਲੈ। ਮਸਾਂ ਮਸਾਂ ਤੂੰ ਚਾਹ ਹੈ ਜੀ, ਚਾਹ ਪੀਵੇ।
ਮੈਂ ਹੀ ਫੜਾ ਕੇ ਗਿਆ ਤਾਂ, ਮੈਨੂੰ ਫੋਨ ਕਰਦਾ ਤਾ।
ਘੁੱਟ ਅੰਦਰ ਨੂੰ ਨਹੀਂ ਹੈਗੇ, ਹੈ ਕਿ ਨਹੀਂ? ਐਂਡ ਵਿੱਚ ਲਿਆਉਂਦੇ ਨਾ ਬੰਦਾ ਅੱਗੇ ਜਾਣੇ ਜੋਗਾ, ਨਾ ਅਸੀਂ ਮਸ਼ੀਨ ਖੜਾਉਣੇ ਜੋਗੇ। ਉਧਰ
ਨਾ, ਨਾ, ਚਾਹ ਤਾਂ ਕੱਦੀ ਲੈਂਦੀ ਵੀ ਤੂੰ ਲੇਟ ਆਇਆ।
ਲੈ, ਮੇਰੇ ਬੰਦਿਆਂ ਨੇ ਹੁਣ ਪੀ ਆ।
ਪੁੱਛ, ਗਲਤੀ ਤੇਰੇ ਬੰਦਿਆਂ ਦੀ ਹੈ ਫਿਰ।
ਥਰਮੋਸ ਭਰ ਕੇ ਉੱਪਰ ਰੱਖ ਲਈ। ਮੁੱਕਦੀ ਮੁੱਕਦੀ ਨਹੀਂ।
ਨਹੀਂ। ਮੰਗਣੇ ਦੀ ਲੋੜ ਆਪਣੀ ਆਪੇ ਪੀ ਜਾਓ।
ਬਸ, ਮੁੱਕਦੀ ਨਹੀਂ ਥਰਮੋਸ ਇੱਕ 2 ਲੀਟਰ ਵਾਲੀ।
ਚਾਹ ਤਾਂ ਪੀਂਦੇ ਹੀ ਨਹੀਂ।
ਹਾਂ।
ਆ ਤਾਂ ਊਂ ਮੰਗਾ ਲਈ, ਜਦ ਠੰਡੇ ਨੂੰ ਮੰਨਿਆ ਵੀ ਚਾਹ ਲਿਆ ਦੇ। ਠੰਡੇ ਨਾਲ ਤਾਂ ਮਹਿੰਗੀ ਪੈਂਦੀ ਐ।
ਠੰਡੇ ਦੇ ਸਵੇਰੇ ਵਾਟਰ ਕੂਲਰ ਭਰ ਕੇ ਦੇਤਾ ਇਹਨਾਂ ਨੂੰ। ਤੇਰੀ ਜ਼ਿੰਮੇਵਾਰੀ ਆ।
ਹਾਂ।
ਉਹਦੇ ਨਾਲ ਲਾ ਲਿਆ ਕਰ, ਅਗਲੇ ਨੂੰ ਕਹਿ ਦੇ ਕਿ 10-10 ਰੁਪਏ ਹਰੇਕ ਦੇ ਵਿੱਚ ਪਾ ਤੇ, ਕਿ ਤੁਸੀਂ ਕੁਛ ਨਹੀਂ ਲਿਆਉਣਾ ਬਸ।
ਉਹ ਜਾਣਦੇ ਲੋਕ ਤਾਂ ਐ ਕਰਦੇ ਆ ਪੜ੍ਹਾਈ ਨੂੰ।
ਦੁਕਾਨ
ਜਿਵੇਂ ਨਾ 20-20 ਕਿੱਲੇ ਦੇ ਪਲਾਟ ਹੁੰਦੇ, ਕਹਿੰਦਾ ਰੇਟ ਬਾਹਰ ਇੰਨਾ ਏ, ਬਾਹਰ ਪਲਾਟ ਵੀ ਦੇਖ ਲਓ ਕਿਸੇ ਦੇ 20 ਕਿੱਲੇ ਦੇ ਘੱਟ ਹੈ ਨਹੀਂ।
ਲੰਬੇ ਏਰੀਆ ਚ।
ਹੈਂ? 8-10 ਕਿੱਲਿਆਂ ਤੇ 8-10 ਜਗ੍ਹਾ ਹਾਲੀ ਮਸ਼ੀਨ।
ਉਹ ਮੇਰੀ ਗੱਲ ਸੁਣ, ਜਿਹੜਾ ਚਾਹ ਨਹੀਂ ਪਿਲਾਉਂਦਾ, ਹਰੇਕ ਦੁਕਾਨਦਾਰ ਨੇ ਗੱਲਾ ਰੱਖਿਆ ਹੋਇਆ ਗਊਸ਼ਾਲਾ ਦਾ।
ਹਾਂ।
ਉਹ ਗਊਸ਼ਾਲਾ ਮਹੀਨੇ ਬਾਅਦ ਦੇ ਆਉਂਦੇ ਆ, ਠੀਕ ਹੈ ਨਾ?
ਹਾਂ।
ਜਿੰਨਾ ਉਹਦੇ ਗੱਲੇ 'ਚ ਪੈਂਦੇ ਪੈਸੇ, ਉਹਨਾਂ ਨੇ ਗਊਸ਼ਾਲਾ 'ਚ ਦੇ ਆਉਣੇ। ਰੱਖੇ ਹੋਏ ਦੁਕਾਨਦਾਰ ਨੇ?
ਰੱਖੇ ਹੋਏ ਆ।
ਤੂੰ ਆਪਣਾ ਲਾ ਕੇ ਲਾ ਲੈ ਇੱਕ ਗੱਲਾ ਕਾ, ਜਿਹਨੇ ਨਹੀਂ ਚਾਹ ਪਿਲਾਉਣੀ ਭਾਈ, ਇੱਥੋਂ 20 ਰੁਪਏ ਪਾ ਦਿੰਦਾ ਜਿੰਨੇ ਬੰਦੇ ਨਾਲ ਮਸ਼ੀਨ
ਜਦ ਮਸ਼ੀਨ 'ਚ ਕਿਤੇ ਛੱਡ ਕੇ ਨਹੀਂ ਖੜ ਗਏ ਨਾ, ਜਿਹੜੇ ਵਿੱਚੋਂ ਉਹ ਵੀ ਕੱਢ ਲੈ ਜਾਣੇ, ਇੰਨਾ ਦੇਖ ਲਈ। ਹਾਂ, ਮਾਰਦਾ ਉਰੇ।
ਰਾਤ ਆਟੋ ਵਾਲਾ ਸਾਨੂੰ ਪਿੰਡ ਤੱਕ ਨਹੀਂ ਛੱਡਣ ਆਇਆ।
ਹੈਂ?
ਆਟੋ ਵਾਲਾ ਹਲੇ 9 ਵਜੇ ਦਾ ਟਾਈਮ ਤਾ। ਕਹਿੰਦਾ ਬਾਈ, ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਉਧਰ ਨੂੰ ਮਾਹੌਲ ਖਰਾਬ ਹੈ, ਦੱਸ ਆਪਣੇ ਏਰੀਆ ਨੂੰ ਦੱਸੇ।
ਕਹਿੰਦਾ ਮਾਹੌਲ ਖਰਾਬ ਹੈ।
ਲਵਪ੍ਰੀਤ ਨੂੰ ਪੁੱਛੀਂ।
ਨਿੱਕੋ ਕਹਿੰਦਾ ਜੰਗਲ ਪੈਂਦੇ।
ਉਹ ਕਹੀ ਜਾਵੇ ਫੋਨ ਕਰ ਲੈ, ਮੈਂ ਕੋਈ ਨਾ ਦੇਖਦੇ ਕੋਈ ਸਾਧਨ, ਮੈਂ ਟੈਂਪੂ ਵਾਲੇ ਨੂੰ 100 ਰੁਪਇਆ ਦੇ ਦੇ, ਨਹੀਂ ਤਾਂ ਗੱਡੀ ਨੇ ਤੇਲ ਪੀ ਲੈਣਾ। ਮੈਂ ਪਿੰਡ ਉਹ ਬੇਲਾ ਚੌਂਕ ਦੇ ਸਰਜੀਤ ਦੀਆਂ ਲਾਈਟਾਂ ਛੱਡ ਕੇ ਮੁੜ ਗਿਆ। ਕਹਿੰਦਾ ਬਾਈ ਮੈਂ ਨਹੀਂ ਜਾਣਾ, ਕਹਿੰਦਾ ਦੋ ਤਿੰਨ ਆਟੋ ਵਾਲੇ ਘੇਰ ਕੇ ਕੁਟਾਈ ਹੋ ਗਈ। ਸਾਜਰੇ ਹੀ ਕਹਿੰਦਾ ਨਾਲੇ।
ਇਹ ਜੇ ਹਾਲਾਤ ਹੋਏ, ਆਪਣੇ ਏਰੀਆ ਤਾਂ ਕਿਸੇ ਨੇ ਆਏਂ ਨਹੀਂ ਕਰਨਾ, ਇੱਧਰ ਨੂੰ ਦੇਖੀਂ ਤੂੰ, ਜਿਹੜੇ ਹਾਲ ਹੋਏ ਹੋਏ ਆ।
ਚੱਲ ਕੋਈ ਨਹੀਂ, ਅਸੀਂ ਹੈਗੇ ਨਾਲ, ਬਾਹਰ ਤੇ
ਏਰੀਆ ਰਹਿੰਦਾ ਹੀ ਬਦਨਾਮ ਹੋ ਗਿਆ। ਨਾ, ਊਂ ਗੱਲ ਕਰਦਾ ਮੈਂ, ਜਿਵੇਂ ਰਾਤ ਬਰਾਤ ਬੰਦੇ ਨੂੰ ਲੋੜ ਪੈ ਜਾਵੇ ਕਿਸੇ ਨੂੰ।
ਯਾਰ, ਹਾਲਾਤ, ਅਗਲਾ ਕਹਿੰਦਾ ਹਾਲਾਤ ਮਾੜੇ ਹੀ ਆ।
ਆਪਣਾ ਏਰੀਆ ਜੇ ਬਚਿਆ ਵਾ।
150 ਪਿੱਛੇ ਸੱਟ ਮਾਰ।
ਆਪਣਾ ਏਰੀਆ ਬਚਿਆ ਵਾ ਤਾ।
ਬਾਕੀ ਯਾਰ ਤਾਂ ਬਹੁਤ ਦੇਰ ਪਹਿਲਾਂ ਹੋ ਰਿਹਾ ਹੈ ਕੁਛ।
ਆਪਣਾ ਵੀ ਬਦਨਾਮ ਹੋ ਗਿਆ।
ਹੁਣ ਆਪਣਾ ਵੀ ਹੋ ਗਿਆ। ਯਾਰ ਤੂੰ ਐ, ਮੈਂ, ਆਪਾਂ ਖੜੇ ਆ ਉਰੇ। ਜਿਹੜਾ ਕੰਮ ਕਾਰ ਕਰਦਾ, ਦੱਸ ਕੋਈ ਬੰਦਾ ਇਹੋ ਜਿਹਾ ਕੋਈ ਜਿਹਨੇ ਕੰਮ ਨਹੀਂ ਕਰਨਾ, ਉਹਨੇ ਦੂਏ ਕੰਮ ਹੋਏ ਤਾਂ ਉਹਨੇ ਕਰਨੀ ਹੈ, ਹੈ ਕਿ ਨਹੀਂ?
ਐਸੇ ਸਾਲਾ ਸਾਰਾ ਦਿਨ ਲੰਘ ਹੀ ਜਾਂਦਾ, ਰਾਤ ਨੂੰ ਪੈਗ ਨਹੀਂ ਚੋਰ ਨੇ ਉੱਠਣਾ ਹੀ ਰਾਤ ਨੂੰ, ਦਿਨ ਦਿਨ ਸੌਣਾ।
ਪਤਾ ਨਹੀਂ ਲੱਗਦਾ।
ਹਾਂ। ਉਹਨੇ ਕਹਿਣਾ ਮੇਰਾ ਕੰਮ।
4 ਵਜੇ ਦਾ ਉੱਠੇ ਹੋਏ ਆ ਵੀਰੇ। ਰਾਤ ਨੂੰ, ਰਾਤ 11 ਵੱਜ ਗਏ ਆਪਾਂ ਨੂੰ, ਮਸ਼ੀਨ ਸਾਰੀ ਸਾਫ਼ ਗਰੀਸ ਕਰਕੇ ਖੜਾ ਕੇ ਪੈਣੇ ਨੂੰ 12 ਵੱਜ ਗਏ, 12:15। 4 ਘੰਟੇ ਸੋਏ ਹੋਏ ਆ। ਫੇਰ ਜਾ ਕੇ ਹੁਣ ਦਿਖਾਉਂਦੇ, ਕੋਈ ਐ ਨਹੀਂ ਪਤਾ ਵੀ ਕਦ ਤੱਕ ਚੱਲਣੀ, ਕਿਆ ਕਰਨਾ, ਗਰੀਸ ਕਰਨਾ।
ਕਿੱਧਰ ਜਾਣਾ ਚੱਲ ਵੱਢਣ?
ਆਪਣੇ ਵੱਢਣੀ, ਮੈਂ ਕਿਹਾ 5 ਕਿੱਲੇ ਉਹ ਚੋਈ ਵਾਲੇ। ਅੱਛਾ, ਚੋਈ ਵਾਲੇ ਆ ਨਹੀਂ ਵੱਢਣੇ।
ਉਹ ਉੱਥੇ ਵਾਲੇ।
ਸਭ ਤੋਂ ਪਹਿਲਾਂ ਉਹ ਬੀਜੀ ਵੀ ਹੈ।
ਥੱਲੇ ਖੜਨ ਦੇ।
ਪਹਿਲਾਂ ਤਾਂ ਮੰਡ ਬੀਜੀ, ਉਹਦੇ ਬਾਅਦ ਉਹ ਬੀਜੀ। ਇਹ ਤਾਂ ਬਹੁਤ ਦੇਰ ਬਾਅਦ ਬੀਜੀ ਤੀ, ਕਦ ਉਹ ਚੱਕ ਹੋਈ ਪਰਾਲੀ, ਕਦ ਬੀਜ ਹੋਈ ਸੀ ਇਹ।
ਇਹਨੂੰ ਵੱਢ ਦੇ 5-4 ਦਿਨ ਥਾਈਂ।
ਵੱਢ ਦੇਣੀ, ਵੱਢ ਦੇਣੀ, ਇੰਨੇ ਦਿਨ ਤੇ ਥੋੜਾ ਲਾ, ਹੁਣ ਕੱਢ ਦੇਣੀ।
ਕੱਢ ਦੇ ਵਿੱਚ ਨੂੰ, ਹੁਣ ਜਿਹੜਾ ਕੱਲ੍ਹ ਟਰੇਲਾ ਖਾਲੀ ਹੋ ਗਿਆ, ਪਰਸੋਂ ਤਾਈਂ ਕੱਢ ਦੇ ਇਹਨੂੰ।
ਕੱਢ ਦੇਣੀ ਵੀਰੇ, ਹੁਣ ਇਹਨਾਂ ਦਾ ਹੀ ਨੰਬਰ ਹੈ, ਹੁਣ ਪਹਿਲਾਂ ਜਿਹੜੇ ਉੱਧਰ ਦੇ ਕਰ
ਜਾਂ ਆਪਣੀ ਕੱਢਣੀ, ਮੇਰੀ ਕੱਢ ਦੀਂ ਨਾਲ।
ਕੱਢ ਦਿੰਦੇ।
ਹਾਂ।
ਉਹ ਮੇਰੇ ਐਤਵਾਰ ਨੂੰ ਵੱਢ ਦੀਂ ਯਾਰ, ਮੰਡ ਵਾਲੇ ਪੰਜ।
ਬਸ ਮੰਡ ਵਾਲੇ ਵੀ ਦੇਖਣੇ, ਹੁਣ ਆਪਣੇ ਕਿਰਾਏ ਕਰੂਏ ਵਾਲੇ ਨਹੀਂ ਦੇਖਣੇ ਪੈਣਾ, ਇਹੀ ਦੇਖਣੇ।
ਨਾ, ਨਾ, ਠੀਕ ਹੈ।
ਠੀਕ ਹੈ ਨਾ ਬਾਈ?
ਇੱਧਰ ਨੂੰ ਆਪਣਾ ਨੁਕਸਾਨ ਹੋ ਜਾਂਦਾ, ਫਿਰ ਕਿਆ ਫਾਇਦਾ।
ਸਵੇਰੇ ਤਾਂ ਐਂ ਕਰਿਆ ਵਾ ਤਾਂ ਵੀ ਇਹਨੇ ਪਤਾ ਨਹੀਂ ਕਿਆ ਕਰ ਦੇਣਾ ਯਾਰ, ਇੱਕ ਤਾਂ ਰੱਬ ਆ ਜਾਂਦਾ ਚੜ੍ਹ ਕੇ।
ਹੋਰ।
ਹੈਂ?
ਆਹ। ਅੱਗੇ ਲਾਸਟ ਪੂਲਰ ਚ ਵੱਢਣ ਇੱਥੇ। ਹੈਂ? ਵੱਢਦੇ ਆ।
ਉਹ ਕਣਕ
ਅੱਗੇ ਦੇ ਡੈਡੀ ਨੇ ਇਹੋ ਜਿਹਾ ਡਰਾਇਆ, ਇੰਨੇ ਨੂੰ ਤਾਂ ਕਿੱਲਾ ਵੱਢ ਦੇਣਾ ਸੀ।
ਬੂਟਿਆਂ 'ਚ ਵੀ ਕਣਕ ਹੋਣੀ ਉਰੇ?
ਹਾਂ, ਕਣਕ ਸਾਰੀ ਆ।
ਅੱਛਾ, ਉਹ ਗੁਰਦੁਆਰੇ ਵਾਲਾ ਜੀ ਪਰਾਂ।
ਮੰਗਾ ਦੇਵਾਂ ਡੱਬਾ ਕਿ ਸਿੰਮੇ ਦਾ 1 ਕਿੱਲਾ ਵੀ ਭਾਈ, ਬਾਕੀ ਤੇ ਸਵੇਰੇ ਵੱਢ ਦੂੰਗੇ, ਪੁੱਛਾਂ ਨੂੰ।
ਨਾਲੇ ਕਹਿੰਦਾ ਆਪਣੀ ਵੱਢਣੀ ਹੈ, ਨਾ ਤਾਂ ਆਪਣੀ ਕਹਿੰਦਾ।
ਫਿਰ ਨਾ
ਆਪਣੀ ਵੱਢ ਲੈਣਾ।
ਫੇਰ ਤੈਨੂੰ ਕਿਆ ਫੇਰ ਲੋੜ ਹੈ?
ਜਿਹੜਾ ਟਾਈਮ ਪਿਆ ਹਲੇ, ਵੱਢ ਲਾ ਆਪਣੀ।
ਤੈਂ ਕਹਿਣਾ ਮੈਂ ਆਪਣੀ ਵੱਢਣੀ ਹੈ।
ਉਹਦੇ ਵੱਢਣੀ ਮੇਰੀ ਉੱਥੇ ਨੂੰ ਮੈਂ ਵੱਢਣੀ ਉਹ।
ਬਸ ਫਿਰ ਆਪਣੀ ਵੱਢ ਲਾ, ਫਿਰ ਕਹਿ ਜੀ।
ਬਸ ਉਹਦੇ 15 ਕੁ ਮਿੰਟ ਹੋਰ ਲੱਗਣੇ ਆ, ਬਸ ਅੱਧਾ ਘੰਟਾ ਲੱਗਣਾ। ਸਾਰੀ ਨਿਬੇੜੇ ਦੇ ਆਉਣ ਦੇਣਾ, ਅੱਧਾ ਹੀ ਆ ਜਾਊਗਾ, ਕੋਈ ਗੱਲ ਨਹੀਂ। ਲੋੜ ਹੀ ਨਹੀਂ।
ਝਾੜ ਦੇ ਲੈ, 24 ਦਾ ਕਿਹਾ ਮੈਂ, 24 ਦਾ ਝਾੜ ਤੇਰਾ ਕਢਾ ਦੇਣਾ, ਫੇਰ ਅਰਦਾਸ ਕਰੇ ਉਹਨੂੰ ਜਾ ਕੇ। ਕਹਿੰਦਾ ਲੋੜ ਹੀ ਨਹੀਂ, ਠੰਡਾ ਨਹੀਂ ਪਿਲਾਉਣਾ ਪਰ।
ਛੋਟੀ ਟਰਾਲੀ ਲੈ ਕੇ ਆਈ ਘਰ ਰੱਖਣਾ।
ਨਵੇਂ ਟਾਇਰ ਪਾ।
ਹਾਂ, ਪੈਸੇ ਤਾਂ ਲੱਗੇ ਆ।
ਉਹ ਤਾਂ ਬਣਨਾ ਹੀ ਤਾਂ।
ਬਿਲਡਾਂ ਦੋ ਹੀ ਲਾਰੀਆਂ ਵੀਆਂ।
ਤਾਰਤੀ ਤੇ ਆ ਬਾਈ, ਤੇਰੇ ਖੇਤ 'ਚ ਹੋਇਆ ਤਾਂ।
ਇੱਕ ਹੋਈ ਤੇ ਦੂਈ ਤਾਂ ਨਹੀਂ ਹੋਈ।
ਚੱਲ ਫੇਰ ਤੂੰ ਵੀ ਕਿਆ ਕਹਿੰਦੀ, ਚੰਗੀ ਨਹੀਂ ਲੱਗਦੀ ਤੀ।
ਜੱਦੀ ਲਾਈ ਹੋਣੀ।
ਨਾ।
ਉਹ ਠੀਕ ਆ, ਹਵਾ ਲੱਗ ਗਈ।
ਤੇ ਕਿੰਨੇ ਕੁਆਂਟਲ ਦਾਣੇ ਪਏ?
ਚਾਈਨਾ ਆ ਗਈ ਉਹਦੀ ਹੈ।
ਆਪਣੇ ਏਰੀਆ ਖੁੱਲਾ ਇੱਕ ਹੋਰ ਦੇਖੂਗਾ, ਕੰਮ ਤੈਨੂੰ ਦਵਾਉਂਦੇ ਆ ਹੋਰ ਨਹੀਂ।
ਉਹ ਗੱਲ।
ਹਾਂ, ਬਹੁਤ ਏਰੀਆ ਖੁੱਲਾ ਹੈ।
ਉਹ ਗੱਲ।
ਇਹ ਛੱਡਦਾ ਨਹੀਂ, ਹਾਂ।
ਕਿੰਨੇ ਕੁਆਂਟਲ ਦਾਣੇ ਆਣੇ?
ਵੀਰੇ, ਇਹ 'ਚ ਆ ਜਾਂਦੇ ਆ 18-20 ਦੇ ਗੇੜ 'ਚ।
ਇਹ ਸਾਰੀ ਓ ਪੈ ਜਾਣੀ ਫਿਰ ਤਾਂ।
ਜੇ ਸਾਫ਼ ਹੋਵੇ, 20 ਗੇੜ ਕੁਇੰਟਲ ਆ ਜਾਂਦੀ ਆ।
ਫਿਰ ਤਾਂ ਸਾਰੀ ਪੈ ਜਾਣੀ ਹੈ।
ਨਹੀਂ।
ਨਹੀਂ ਪੈਂਦੀ।
ਪੈਣੀ ਨਹੀਂ।
ਦੇਖਦੇ ਆ, ਲੱਗਣਾ
ਨਹੀਂ ਪੈਣੀ, ਤੈਨੂੰ ਦੱਸਤੀ ਗੱਲ ਬਸ। ਵਜਨ ਹੋ ਗਏ ਜਾਂ ਹੋ ਗਏ।
ਹੁਣ ਆ ਤਾਂ ਕਿਰਨ ਵੀ ਕਹਿੰਦਾ ਵਾ।
ਵਧੂਗੀ ਤੇਰੀ। 5 ਕੁਇੰਟਲ ਵੱਧ ਜਾਣੇ, 4-5 ਕੁਇੰਟਲ।
ਉਹ ਟਰੇਲਾ ਲਿਆ ਸੀ ਗਾਹਾਂ ਨੂੰ। ਆਇਓ ਜੇ ਵਾੜਨਾ
ਓਏ ਸਹਿਜੋ, ਟਰਾਲਾ ਲਿਆ ਉਰੇ ਨੂੰ।
ਲਿਆ 85 ਮੇਰੇ ਵਾਲਾ।
ਮੇਰੇ ਵਾਲਾ ਕੋਈ ਨਹੀਂ, ਪੈਸੇ
2.5 ਲੱਖ ਦਿੱਤਾ ਵਾ। ਕਿਆ ਤੇਰੇ ਵਾਲਾ?
ਨੌ ਤਾਂ ਪਤਾ ਹੀ ਵੱਜੀ ਆ।
ਗਿਣਾ ਕੇ ਆਇਆ, ਗਿਣਾ ਕੇ ਆਇਆ ਨਾਲੇ।
ਹਾਂ,
ਕਿਆ ਪੂਰਾ। ਲੋ, ਨੌ ਦਿਖਾਓ ਕਿਹਦੇ ਆ। ਲਿਆਓ, ਲਿਆਓ, ਨੌ ਦਿਖਾਓ ਕਿਹਦੇ ਆ।
ਤੂੰ ਚੱਕ ਕੇ ਦਿਖਾ ਟਰੈਕਟਰ।
ਫੇਰ ਨੌ ਦਿਖਾਓ। ਟਰੈਕਟਰ ਮੈਂ ਹੁਣ ਚੋਰੀ ਦੀ ਰਿਪੋਰਟ ਲਿਖਾਈ ਹੋਣੀ।
ਲਿਖਾਇਆ।
ਕਿਆ ਕੋਈ ਐਫੀਡੇਵਿਟ ਨਾ।
ਲਿਖਾਇਆ, ਲਿਖਾਇਆ। ਕਿਆ? ਇਹ ਵੀਡੀਓ ਵੀ ਆ YouTube ਤੇ ਉਹ। ਹਾਂ। ਜੇ ਤੈਨੂੰ ਆ ਪੈ, ਜਿਹਦੇ ਪੈਸੇ ਫੜਦਾ।
ਜੇ 420 ਚ ਨਾ ਦੁਬਾਰਾ ਠੋਕਿਆ ਅੰਦਰ।
ਨਾਲੇ ਟਰੈਕਟਰ
ਕਾ ਜੌਂਡੀ ਤੇ ਜਾਣੇ ਲੱਗਣਾ ਸੀ।
ਰੱਖ ਲੈਣਾ, ਮੈਂ ਤੇ 2.5 ਲੱਖ ਰੁਪਿਆ ਵੀ ਲੈਣਾ ਗਾ।
ਜੌਂਡੀ ਤੇ ਲੈਣਾ ਹੀ ਤੇ ਫਿਰ ਮੈਂ।
ਮੈਂ ਕਿਹਾ ਨਾਲੇ ਟਰੈਕਟਰ ਵੀ ਲੈਣਾ, ਨਾਲੇ ਜਿਹੜਾ 2.5 ਲੱਖ ਲੈਣਾ, ਉਹ ਵੀ ਲੈਣਾ।
ਜਿੱਪਰ ਲਿਖਿਆ ਨਾ ਬਾਪੂ ਵਾਲਾ, ਉਹ ਵੀ ਲੈਣਾ ਮੈਂ।
ਥੱਲੇ ਤਾਰ ਲੈ ਹੁਣ ਖੇਤ ਜੀ ਨੂੰ।
ਟਰੈਕਟਰ ਦਾ ਬੜਾ ਕੰਮ ਹੈ, ਬਹੁਤ ਵਧੀਆ ਟਰੈਕਟਰ।
ਝੋਟਾ ਟਰੈਕਟਰ ਹੈ।
ਬਹੁਤ ਵਧੀਆ ਟਰੈਕਟਰ।
ਇੰਜਣ ਥੋੜਾ ਖੁੱਲਿਆ। ਉਹ ਚੱਲ, ਉਹ ਤਾਂ ਪੁਰਾਣਾ ਹੋ ਗਿਆ, ਸਾਲ ਵੀ ਕਿੰਨੇ ਹੋ ਗਏ? 25 ਸਾਲ ਹੋ ਗਏ, 24 ਸਾਲ, 25ਵਾਂ ਲੱਗਿਆ ਵਾ ਇਹਨੂੰ।
ਕਰਦਾ ਆਵਾਜ਼ ਮਾੜੀ ਜੀ ਵੀ। ਅਰਜਨ ਅਰਜਨ ਲਾਈਏ, ਕਰਦਾ ਆਵਾਜ਼।
25ਵਾਂ ਸਾਲ ਲੱਗਿਆ ਵਾ ਇਹਨੂੰ।
ਮੈਂ CRD ਵੀ ਨਹੀਂਗਾ।
ਨਾ, ਨਾ, ਝੋਟਾ ਟਰੈਕਟਰ।
ਹਾਂ, ਟਰੈਕਟਰ ਤਾਂ ਵਧੀਆ। ਉਹ ਠੀਕ ਹੈ ਯਾਰ, ਜਿੰਨਾ ਕੰਮ ਆ ਮੇਰੇ ਕੋਲ, ਉਨਾ ਉਹ ਟਰੈਕਟਰ ਬਹੁਤ ਟੌਪ ਦਾ।
ਥੋੜਾ ਰੰਗ ਨੂੰ ਪੇਂਟ।
ਉਹ ਅੱਗੇ ਕਰ ਲੈ।
ਆ, ਉਹਨੇ ਕਰਿਆ ਰੰਗ ਨਾ ਇਹ?
ਦੇਖ ਲੈ, ਅੱਗੇ ਕਰ ਦੇ ਮਾੜਾ ਜਿਹਾ।
ਬਹੁਤ ਬਹੁਤ ਟੌਪ ਰੰਗ ਕਰਿਆ ਉਹਨੇ ਆਹ।
ਤੈਨੂੰ ਕਿਆ ਕਿਹਾ ਤਾ? ਉਹ ਦਿਖਦੀ ਕਣਕ?
ਹੋ ਗਿਆ ਫੁੱਲ?
ਹਾਂ।
ਖਾ ਖਾ। ਆਹੋ, ਉਹੀ 5 ਕੁਇੰਟਲ ਆਪਾਂ ਕਹਿਣਾ ਤਾ। ਆਹੋ, 16-17 ਕੁਇੰਟਲ ਪੈਂਦੀ ਆ ਬਾਈ, 20-22 ਝਾੜ ਉੱਤੀ ਚੱਲੇ ਕੰਮ।
ਓ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ। ਕਿੰਨੇ ਦਿਨ ਹੋ ਗਏ ਕਣਕ ਵਢਾਈ ਨੂੰ, ਤੂੜੀ ਤਾਂ ਬਣਾ ਦੋ।
ਬਣਾ ਦਿੰਦੇ ਭਈਏ, ਲਿਆ ਤਾਰਨੇ ਅੰਦਰ ਕਰਨੇ ਵਾਲੇ, ਮੈਂ ਹੁਣ ਬਣਾ ਦੇਣੇ।
ਉਹ ਕਿਆ ਰੇਟ ਕਰਿਆ ਮਕਾਨ ਦਾ?
ਕਿਹਦਾ?
ਵਾਢੀ ਦਾ।
ਵਾਢੀ ਦਾ ਇਹ 1300 ਰੁਪਏ, 1400 ਕਹਿ ਰਹੇ ਆ।
ਅੰਦਰ ਪਾਣੇ ਨੂੰ ਨਹੀਂ।
ਅੱਛਾ।
1300-1400 ਇਹ ਵਾਢੀ ਦਾ ਰੇਟ ਆ। ਹਾਂ। ਇੰਨਾ ਕੁ ਗਿਆ।
ਜੇ ਇਕੱਠੇ ਟੱਕ ਹੋਏਗਾ, ਮੇਰਾ ਟੱਕ ਇਕੱਠਾ ਏ।
ਇਕੱਠੇ ਕਰਕੇ ਹੀ ਆ।
ਉਹਨੂੰ 1000 ਰੁਪਏ ਲੈਂਦਾ ਕਹਿੰਦੇ।
ਆਪਣਾ ਜਿਕਣਾ ਉਰੇ ਦੇ ਉੱਥੇ ਉਰੇ ਆਇਆ, ਇਕੱਠਾ ਹੀ ਟੱਕ ਪੈ ਗਿਆ।
ਇਕੱਠੇ ਹੀ ਟੱਕ ਪੈ ਗਿਆ।
ਹਾਂ, ਹਾਂ।
ਕਹਿੰਦਾ 15 ਕਿੱਲਿਆਂ ਤੋਂ ਦੂਰ ਚੱਲੇਗੀ ਮਸ਼ੀਨ।
ਉਹ ਫਿਰ ਤਾਂ ਘੱਟ ਵੀ ਵਾਰਾ ਖਾ ਜਾਂਦਾ ਬਾਈ, ਜੇ ਨਾਲ ਦੀ ਨਾਲ ਖੇਤ ਹੋਵੇ, ਇੱਕ ਸਾਈਡ ਚੱਲਣੀ ਆ। ਉਰੇ ਕਿੱਲਾ ਉਰੇ ਆਉਂਦਾ,
8 ਕਿੱਲੇ ਵੱਢਣ ਵਾਸਤੇ ਸਵੇਰ ਦੇ ਇਹਨੂੰ 10 ਜਗ੍ਹਾ ਤਾਂ ਬਦਲ ਲੀਆਂ।
ਫੇਰ ਸਾਲੀ ਕਿਆ ਐਵਰੇਜ ਨਿਕਲਣੀ ਆ? ਇਹਨੇ ਤਾਂ ਉਨਾ ਹੀ ਤੇਲ ਪੀਣਾ, ਜੇ ਖਾਲੀ ਚਲਾਈ ਆ, ਜੇ ਸਾਲੀ ਨਾਲ ਵੱਢੀ ਆ। ਛੇ ਸਿਲੰਡਰ ਹੀ ਆ ਇਹ।
ਇਹ ਰੋਡ 'ਤੇ ਜ਼ਿਆਦਾ ਪੀਣਾ।
ਲਾ ਦੇ ਨਾਲ ਹੁਣ ਤਾਂ ਭਰ ਜਾ।
ਉਹ ਚਲਾਉਣਾ ਕਿਹੜਾ, ਖਾਲਾ ਜੀ ਦਾ ਬਾੜਾ ਪਿਆ।
ਪੱਟਾ ਮਾ ਜਾਂ ਚਾਹੀਦੀ ਆ।
ਸਾਡੇ ਹੈ ਹੀ ਨਹੀਂ।
ਖਾਈ ਦਾ ਬਾੜਾ ਨਹੀਂ ਪਿਆ, ਜ਼ੋਰ ਨਹੀਂ ਹੈਗਾ।
ਨਹੀਂ।
ਮੇਰੇ ਤਾਂ ਰੱਖੇ ਦੇ ਹੇਠਾਂ ਧਾੜ ਦੇ ਰਾਹ ਜਾਂਦਾ।
ਤਾਂ ਹੀ ਤਾਂ ਮੈਂ ਨਹੀਂ ਚਲਾਉਣਾ, ਨਾ, ਨਾ, ਨਾ।
ਜੇ ਮੈਂ ਚਲਾਉਂਦਾ।
ਪੱਟ ਨਵਾਂ ਪਾਉਣਾ ਪੈ ਜਾਣਾ ਜਿਹੜੇ ਲੱਛਣ।
ਉਹ ਬਾਅਦ ਚ ਆਉਂਦਾ ਕਿਤੇ ਨਹੀਂ, ਦਿਖਾਉਣਾ ਚਲਾ ਕੇ ਮੈਂ। ਬਣੇ ਡਰਾਈਵਰ ਦੋ ਹੀ ਜਾਣੇ।
ਅਸੀਂ ਤਾਂ ਨਹੀਂ ਹੈਗੇ। ਅਸੀਂ ਤਾਂ ਉਹ ਦੂਏ ਆ ਗਏ ਨਾ।
ਆਪਣੇ ਵਾਲੀ ਕਣਕ ਹਲੇ ਥੋੜੀ ਜਿਹੀ ਨਰਮਾਈ ਦਿਖਾਉਂਦੀ ਆ ਜ਼ਿਆਦਾ ਮੰਡ ਵਾਲੀ।
ਹੈਗੀ ਆ ਵੀਰੇ, ਮੰਡ 'ਚ ਪਤਾ ਨਹੀਂ ਧਰਤੀ ਦਾ ਚੱਕਰ ਆ।
ਇੱਕ ਪਾਣੀ ਲੇਟ
ਨਾਲੇ ਪਹਿਲਾਂ ਬੀਜੀ ਵੀ ਆ।
ਪਰ ਝਾੜ ਚੰਗੇ ਦਊਗੀਆਂ ਕਣਕਾਂ ਉਹ ਵੀ।
ਹਾਂ।
ਕਿਉਂਕਿ ਖੜ ਕੇ ਪੱਕੀਆਂ ਉਹ ਐ।
ਅੜ ਕੇ, ਖੜ ਕੇ ਨਹੀਂ, ਅੜ ਕੇ।
ਅੜੀ ਖੜੀ ਯਾਰ, ਮੇਰੇ ਵਾਲੀ ਤਾਂ ਪਰਾਂ ਬਹੁਤ ਅੜੀ ਵੀ ਆ ਸਾਲੀ। ਅਹੀ ਜੀ ਆਖਦੇ ਉਹ।
ਉਹ ਤਾਂ ਬਹੁਤ ਨਰਮ ਹੈ, ਉਹ ਤਾਂ ਅਸੀਂ ਕੱਲ ਦੇਖੀ ਹੈ।
ਨਾਲੇ ਚਾਚੇ ਵਾਂਗੂ
ਤੂੰ ਕਦ ਦੇਖਿਆ ਗਿਆ ਤਾਂ ਗੇੜਾ ਲਾਉਣ?
ਕੱਲ ਸੰਤ ਦੀ ਨਹੀਂ ਵੱਢਦੇ ਦਿੱਤੀ ਉਹ।
ਸਾਲਾ ਚਾਚੇ ਜ਼ਿਆਦਾ।
ਨਿਕਾਲ ਦਊਗੀ ਕਣਕ ਚੰਗਾ ਉਹ ਵੀ।
ਤੂੰ ਦੱਸ ਤੂੜੀ ਵਾਲੇ ਦਾ ਕਿਆ ਕਰੀਏ?
ਬਾਈ, ਬਾਹਰ ਤਾਂ ਮੈਂ ਤੇਰੇ ਕੱਲ ਨੂੰ ਪਰਸੋਂ।
ਮੇਰੇ ਤਾਂ ਘਰ ਤਾਰ ਦੇ, ਮੈਂ ਤਾਂ ਅੰਦਰ ਹੀ ਸ਼ਟਰ ਟਰਾਲੀ ਬੈਗ ਲੱਗਦੀ ਆ।
ਜਿੰਨੀ ਲੇਟ ਲਾਉਂਗਾ, ਮੇਰੀ
ਕਰ ਦਿਓ, ਕਿੱਲੇ ਦੀ ਵਢਾ ਲਿਓ, ਬਾਕੀ ਤੂੜੀ ਇਹਨੂੰ ਆਪੇ ਕਹਿ ਦੇਣਾ ਵੀ ਬਣਾ ਲਾ, ਵਢਾਈ ਫ੍ਰੀ ਆ। ਕਿੱਲੇ ਕੁ ਦੀ ਉਹ ਲੱਗਣੀ ਆਪਣੇ, ਹੁਣ ਕਿੰਨੀ ਕੁ ਲੱਗਣੀ ਤੂੜੀ, ਵਢਾਈ ਫ੍ਰੀ ਆ।
ਯਾਰ, ਵਢਾਈ ਪਰ ਵੱਢੀ ਲੋਕਾਂ ਨੇ ਨਾ, ਤੂੜੀ ਪਰ, ਕਰਜ਼ਿਆਂ ਪਰ।
ਉਹੀ ਤਾਂ ਹੁਣ ਦੇਖ ਬੁਰਾ ਹਾਲ।
ਤੂੜੀ ਦਾ ਬੁਰਾ ਹਾਲ ਤਾਂ ਯਾਰ ਹੋਣਾ ਹੈ, ਪਪੂਲਰਾਂ ਕਿੰਨੀ ਤੂੜੀ ਹੈ।
ਹਾਂਜੀ, ਆ ਹੁਣ
ਉਹ ਕੱਢਿਆ ਕੋਈ ਨਹੀਂ ਇਹਦਾ।
ਯਾਰ, ਵਿੱਚੇ ਪਾ ਦੂਗਾ।
ਓਏ, ਦਾਣੇ ਵੀ ਦੇਖ ਲਈ ਕਿਤੇ ਯਾਰ, ਉਹਨੇ ਧਿਆਨ ਨਹੀਂ ਕਰਨਾ।
ਜਾ ਭੱਜ ਜਾ।
ਜਾ ਯਾਰ, ਮੈਂ
ਭੱਜ ਕੇ ਜਾ, ਚੜ ਕੇ ਦਾਣੇ ਗਿਰ ਜਾਣੇ, ਦਾਣੇ ਗਿਰ ਜਾਣੇ।
ਦਾਣੇ ਆ ਗਿਆ, ਉੱਪਰ ਹੋ ਗਿਆ।
ਉਛਲ ਗਿਆ।
ਉਹ ਲੈ ਜਾ ਟਰੈਕਟਰ।
ਅੱਗੇ ਚਲਾ ਯਾਰ, ਪੱਟ ਨਹੀਂ ਲੋਟ ਆਉਂਦਾ ਮੇਰਾ।
ਜਾ ਲੈ ਜਾ ਵੀਰਾਂ, ਜਾ। ਓ ਟਰੈਕਟਰ ਲੈ ਜਾ, ਲੈ ਜਾ।
ਉਹ ਇਹਨੇ ਰੋਕਿਆ, ਉਰੇ ਪਾਉਣ ਲੱਗਿਆ ਤਾ ਉਹ।
ਇਹਨੇ
ਆ ਡਰਾਈਵਰ ਨੇ।
ਅੱਛਾ, ਕਹਿੰਦੇ ਮੈਨੂੰ ਨਾ
ਉਹ ਲੈ ਆ, ਛੇਤੀ ਲੈ ਜਾ।
ਇੱਧਰ ਲੈ ਜਾ ਬੈਕ ਕਰਕੇ ਹੁਣ। ਮੈਂ ਕਹੀ ਜਾਂਦਾ ਵੀ ਭਾਈ ਦਾਣੇ ਪਰ ਕਹਿੰਦੇ ਕੁਣਾ ਵਾ ਵਧੂਗਾ, ਵਧ ਗਿਆ ਹੁਣ।
ਉਹ ਰੇਕ ਦਾ ਹੀ ਵਾਧਾ ਹੁਣ ਕਿੱਲੇ।
ਉਹ ਵਧਣੇ ਦੀ ਗੱਲ ਨਹੀਂ ਹੈਗੀ। ਉਹ ਜਦ ਉਰੇ ਪਾਉਣ ਲੱਗਿਆ ਤਾਂ ਕਹਿੰਦਾ ਅੱਜ ਨਾ ਗੇੜਾ, ਹਲੇ ਸ਼ੀਸ਼ਾ ਵੀ ਨਿਕਲਨੇ ਦੋ ਵਾਰ, ਕਿਆ ਕਾਹਲੀ ਕਰਦੇ ਆ? ਇਹੋ ਜਿਹਾ ਚੋਕ ਵੀ ਹੋ ਜਾਂਦਾ ਭਰਿਆ ਹੋਇਆ।
ਹੋਰ ਆ।
ਉਹਨੇ ਪਤਾ ਨਹੀਂ ਕਿਹੜਾ ਗੇਅਰ ਲਾ ਲਿਆ।
ਸਰੈਂਚੇ ਗੇਰੇ ਬਹੁਤ ਔਖੇ ਪੈਂਦੇ ਆ।
ਉਹੀ ਕਹਿੰਦਾ ਮੈਂ ਤਾਂ ਹੀ ਤਾਂ ਗਿਆ ਨਹੀਂ।
ਇੱਧਰ ਘੁਮਾਉਣ ਲੱਗਿਆ 2 ਮਿੰਟ।
ਮਾੜੇ ਡਰਾਈਵਰਾਂ ਦਾ ਕਿਆ ਕਰੀਏ ਹੁਣ?
ਹੈਂ?
ਉਹ ਡਰਾਈਵਰ ਮਾੜੇ ਆ। ਇਹ ਸਿੱਖ ਗਏ ਦੂਏ ਪਰ ਹੌਲੇ ਆਇਆ ਪਰ।
ਦਿਮਾਗ ਕੰਮ ਨਹੀਂ ਕਰਦਾ।
ਲੋ ਬਾਈ, ਕਾਲੇ ਨੇ ਕਰਤਾ ਨੁਕਸਾਨ ਮੇਰਾ।
ਹਾਂ।
ਹਾਂ।
ਨੁਕਸਾਨ ਹੋਣ ਨਹੀਂ ਦਿੱਤਾ, ਜੇ ਰੌਲਾ ਨਾ ਪਾਉਂਦੇ।
ਉਹ ਨੁਕਸਾਨ ਇਹ ਆ, ਉੱਪਰ ਨੂੰ ਕੱਢਤੀ ਸਾਰੀ ਕਣਕ।
ਤਾਂ ਗਿਰਦੀ ਜਾਣੀ ਤੀ।
ਉਹ ਕਣਕ ਉੱਪਰ ਕੱਢਤੀ, ਇਹਦੇ ਬਾਅਦ ਨੁਕਸਾਨ ਕਿਆ ਹੋਊਗਾ?
ਹਾਂ, ਆਈ ਜੀ।
ਨਹੀਂ ਹੁਣ ਲਾ ਕੁਆਂਟਲ ਦਾਣੇ ਖਰਾਬ ਹੋ ਗਏ ਮੇਰੇ। 2400 ਰੁਪਈਆ ਹੋ ਗਿਆ। ਆਪਣਾ ਕੱਟ ਕੇ ਮੋੜ ਦਿਓ।
ਬਰਾਬਰ ਬਰਾਬਰ ਦਾ।
400 ਲੈ, 400 ਲੈਣਾ ਇਹਦੇ ਹੋਰ।
ਆਹ ਕੱਟ ਕੇ ਮੋੜੀ।
ਬਾਈ, ਅੱਗੇ ਨੂੰ ਏਰੀਆ।
ਫੈਸਲਾ ਕਰ, ਫੈਸਲਾ।
ਪੰਚ ਆ ਗਿਆ, ਪੰਚ ਬਾਈ।
ਫੈਸਲਾ ਕਰ।
ਮੁਕਾਏ ਬਾਰ ਦਾ ਤਾਂ ਗਵਾਹ ਲਈ ਇਹ ਨਾਲੇ।
ਡਰਾਉਣਾ ਨਹੀਂ, ਡਰਾਉਣਾ ਨਹੀਂ।
ਬਾਰ ਦਾ ਨਾਲੇ ਮੁਕਾਏ ਬਾਰ ਦਾ ਹੈਗਾ।
ਫੈਸਲਾ ਕਰ ਦੋ। ਸਹੀ ਦੇ ਕਹਿੰਦਾ ਕਣਕ ਨਹੀਂ ਵੱਢ ਗਈ ਇਹਨਾਂ ਨੇ ਮੇਰੀ।
ਪੰਚ ਦਾ ਆਪ ਔਖਾ ਹੋਇਆ ਵੇ ਤੇ।
ਸਵੇਰੇ ਆਇਆ ਸਾਜਰੇ ਹੀ, ਜਿਹਨੂੰ ਨੂੰ 5-5 ਦਿਨ ਹੋ ਗਏ ਕਹੇ ਨੂੰ, ਕਹਿੰਦਾ ਪਹਿਲਾਂ ਮੇਰੀ ਲੇਜ਼ਰ ਮਸ਼ੀਨ ਚੱਕ ਕੇ।
ਸਾਰੇ ਤੱਤੇ ਆ।
ਓਏ, ਮੇਰੀ ਗੱਲ ਤਾਂ ਸੁਣ ਬਾਈ, ਜੇ ਕੋਈ ਵੀਡੀਓ ਖੁੱਲਾ ਏਰੀਆ ਸਾਡੇ ਹੋਵੇ 50 ਕਿਲੋਮੀਟਰ ਚ ਨਾ, ਖੁੱਲਾ ਏਰੀਆ ਮੈਨੂੰ ਦੇ ਦਿਓ, ਮੈਂ ਉੱਥੇ ਹੀ ਲੈ ਜਾਣਾ, ਵਢਾ ਲੈਣ ਫਿਰ ਜਿੱਥੇ ਵਢਾਉਣੀ ਹੈ ਇਹਨਾਂ ਨੇ।
ਅੱਛਾ।
ਓਏ, ਇਹਨੂੰ ਕਹਿ ਰੇਸ ਤਾਂ ਦੇ ਲੈ ਪੂਰੀ ਹੁਣ।
ਹਾਂ, ਕਹਿੰਦਾ ਰੇਸ ਦੇ।
ਪੰਚ ਗਵਾਹ ਤੂੰ ਅੱਜ ਭਾਈ, ਠੀਕ ਨਹੀਂ? ਵੀਡੀਓ ਬਣ ਗਈ, ਵੀਡੀਓ ਪ੍ਰੂਫ ਹੈਗਾ, ਗਵਾਹ ਹੈਗਾ ਤੂੰ।
3-4 ਦਿਨਾਂ ਤੱਕ ਦੇਖ।
ਪੰਚਾਇਤ ਕਰਨੀ ਆਪਾਂ ਸ਼ਾਮ ਨੂੰ।
ਕਰ ਲਿਓ।
ਇਹਦਾ ਕਹਿੰਦਾ ਪਹਿਲਾਂ ਮੇਰਾ ਨਿਬੇੜੋ, ਇਹਦਾ ਨਿਬੇੜਦਾ, ਇਹਦਾ ਆ ਮੈਂ ਹੁਣ।
ਪੰਚਾਇਤ ਚ ਪਹਿਲਾਂ ਤੇਰਾ ਨਿਬੇੜ ਲੂੰਗਾ, ਕੋਈ ਨਾ।
ਮੈਂ ਤਾਂ ਆਪ ਸਹੀ ਹੈ, ਮੈਂ ਕਿੱਥੇ ਮਸ਼ੀਨ ਫੜਦੀ ਹਾਂ।
ਹਾਂ, ਸਕੂਲ 'ਚ ਬੈਠਾ ਮਸ਼ੀਨ ਲੱਗੀ ਗਿਆ, ਪਹਿਲਾਂ ਹਵਾ ਚੱਲੀ ਗਈ, ਵਿੱਚ ਲਿਜਾ ਗਈ, ਫਿਰ ਮਾਲਾ।
ਉੱਪਰ ਨਿਕਲ ਗਈ ਤੇ ਕਿੰਨੀ ਨਿਕਲ ਜਾਂਦੀ ਹੈ, ਵਿੱਚ ਦਾਣੇ ਬਹੁਤ ਹੁੰਦੇ ਨੇ।
ਬਹੁਤ ਦਾਣੇ ਨੇ।
ਬਹੁਤ ਹੁੰਦੇ ਆ।
ਹਾਂ। ਅਸੀਂ ਹੋਰ ਨੂੰ ਕਿਆ ਕਹਿਣਾ? ਸੁੱਖੀ ਨਾ ਤੇ ਜੀਰੀ ਅੱਕਣੇ, ਜੀਰੀ ਦੀ ਕਿ ਕਣਕ ਦੀ? ਕਣਕੇ ਦੀ 2 ਵਜੇ ਵੇਲੇ 1, 1:30। ਸੁੱਖੀ ਨਾ ਦੇ ਵੀ ਅੱਕਣੇ ਹੀ।
ਦੋ ਥੈਲੇ ਇਕੱਠੇ ਕਰਕੇ
ਐ ਗਿਰਦੇ ਗਿਰਦੇ ਹੋਈਓ ਰਹਿ ਨਾ।
ਹਾਂ। ਹਾਂ। ਮੇਰੇ ਸਾਲੇ ਮੇਰੀ ਅੱਖ ਲੱਗ ਗਈ, ਆਏ ਦਰਵਾਜ਼ੇ ਨੂੰ ਚਲਾਈ ਜਾਂਦੇ ਤੇ। ਹੈਂ, ਜਦ ਮੇਰੇ ਬਾਹਾਂ ਪਰ ਗਿਰੇ ਦਾਣੇ ਆ ਕੇ ਉਰਲੀ ਸਾਈਡ ਨੂੰ, ਫਿਰ ਅੱਖ ਉਹ ਹੋ ਗਿਆ। ਰੋਕ ਲਈ ਇੱਥੇ।
ਆਹ ਕਿੱਥੇ ਤੇ ਆ ਗਿਆ?
ਰੇਸ ਘੱਟ ਕਰੀ ਵੀ ਤੂੰ ਕਹਿੰਦਾ ਰੇਸ ਦੇ ਜੀ।
ਰੇਸ ਦੀ ਲਈ ਆ।
ਮਸ਼ੀਨ ਬਹੁਤ, ਟਰਾਲੀ ਬਹੁਤ ਸੋਹਣੀ ਪਾਈ। ਚੱਲ, ਉਛਲਦੇ ਰਹਿਣ ਟੈਂਕ ਬਸ।
ਹਾਂ।
ਥੱਲੇ ਨਹੀਂ ਗਿਰੀ ਹੈਗੀ।
ਪਹਿਲਾ ਟੈਂਕ ਉਛਲਿਆ ਇੰਨਾ। ਇਹਦਾ ਵੱਧ ਲੈਣਾ ਬਾਈ, ਝਾੜ ਵੱਧ ਇਹਦਾ ਜਦ।
ਯਾਰ ਰੋਕਣੀ ਕਿ ਮੈਂ ਹਾਂ ਬਾਹਰ ਗਿਰਨਾ ਉਹਨੇ।
ਮੈਂ ਕਿਹਾ ਅਸੀਂ ਤਾਂ ਆਪਣਾ ਐਪਲੀਕੇਸ਼ਨ ਦੇ ਦਿੱਤੀ ਸੀ ਪੰਚ ਨੂੰ ਵੀ ਭਾਈ ਸਾਡਾ ਫੈਸਲਾ ਕਰਾ ਦੀ, ਜਿੰਨਾ ਥੱਲੇ ਗਿਰਿਆ।
ਪੰਚ ਆਪ ਰੋਣ ਲੱਗ ਗਿਆ।
ਪੰਚ ਆਪ ਰੋਂਦਾ।
ਪੰਚ ਕਹਿੰਦਾ 5 ਦਿਨ ਹੋ ਗਏ ਮਿੰਨਤਾਂ ਕਰਦੇ, ਮਸ਼ੀਨ ਨਹੀਂ ਲੈ ਕੇ ਜਾਂਦਾ। ਮੈਂ ਬੱਕਲੀਆਂ ਕਢਾਉਣੀਆਂ।
ਉਹ ਤਾਰਾਂ ਪਰ ਨਾ ਚੜ੍ਹਦੀ, ਦੇਖ ਤਾਂ ਲੈ।
ਤਾਰਾਂ ਤਾਂ
ਇਹ ਵੀ ਸਾਲੀ ਥੱਲੇ ਹੀ ਰੋਕੀ ਵੀ ਤਾਰਾਂ ਦੀ।
ਦੇਖਿਆ ਨਹੀਂ ਮੈਂ।
ਨਾ ਤਾਰਾਂ ਹੁਣ ਲਾਈਟ ਨਹੀਂ ਹੈਗੀ।
ਲਾਈਟ ਬੇਸ਼ੱਕ ਨਾ।
ਅਰਥੇ ਆ ਥੱਲੇ, ਅਰਥੇ ਲੱਗੂ ਪਹਿਲਾਂ।
ਚੱਲ ਕਰਾ, ਬੁਖਾਰ ਨਹੀਂ ਚੜੂਗਾ ਹਫ਼ਤਾ।
ਜਿਹੜਾ ਮਾੜਾ ਮੋਟਾ ਰਹਿੰਦਾ।
ਇਹਨੇ ਇਹਦੇ ਹੁਣ ਨੂੰ ਵੱਢ ਹੋ ਜਾਣੀ ਸੀ ਜੇ ਕਿਤੇ ਪਾਏ ਹੁੰਦੇ।
ਫੇਰ ਕੈਚ ਕਾਲੀ ਅੱਗੇ ਟੋਏ।
ਦੇਖੋ ਬਾਈ, ਉਹੀ ਆਓ ਬਾਈ।
ਉਹਨੇ ਧਿਆਨ, ਉਹ ਜਦ ਉਹ ਟਰਾਲਾ ਲਾ ਗਿਆ, ਉਹ ਬੜੇ ਫੋਰਮੈਨ ਨੇ ਰੋਕਤਾ, ਕਹਿੰਦਾ ਰਹਿਣ ਦੇ, ਕਿੰਨੇ ਕੁ ਹੋਏ ਹਲੇ ਸ਼ੀਸ਼ੇ 'ਚ ਮਾੜੇ ਦਿਖਣ ਲੱਗੇ ਆ। ਜਦ ਨਿਕਲਨੇ ਦੋ ਵਾਰ।
ਕਿੰਨਾ ਗੇੜਾ? ਇੱਕ ਗੇੜਾ ਆਇਆ ਜਾਤੇ।
ਦੋ ਵਾਰ।
ਆ ਮੁੜ ਗਿਆ ਦੂਏ ਨੂੰ ਆ ਕੇ, ਇੱਕ ਨੂੰ ਆ ਕੇ ਮੁੜ ਗਿਆ ਹੈ।
ਹਾਂ, ਮੈਂ ਉਹੀ ਕਹਿੰਦਾ ਇੱਕੇ ਗੇੜਾ ਆਇਆ ਉਰੇ ਪਾਉਣ
ਉਹ ਆਪਣੀ ਜਗ੍ਹਾ ਠੀਕ ਦਾ, ਜੇ ਉਹ ਉੱਥੇ ਹੀ ਕੱਢ ਦਿੰਦਾ ਫਿਰ ਠੀਕ ਦਾ। ਕਾਲੇ ਦੇ ਦਿਮਾਗ 'ਚੋਂ ਨਿਕਲ ਗਈ।
ਮੰਨਦਾ ਤਾਂ ਕੋਈ ਹੈ ਨਹੀਂ ਮੇਰੀ।
ਉਹ ਸਾਰੇ ਆਪਣੀ ਜਗ੍ਹਾ ਫੋਰਮੈਨ ਹੀ ਆ, ਘੱਟ ਤਾਂ ਕੋਈ ਨਹੀਂ।
ਲਾ ਕੇ ਇਹਨੂੰ ਕੋਈ ਦੂਜਾ ਵੀ ਨਹੀਂ ਸੁਣਦਾ।
ਓਏ, ਇੱਕ ਵਾਰ ਗੱਗੇ ਦੇ ਡੈਡੀ ਨੇ ਮੇਰੀ ਨਵੀਂ ਉਹ ਮਸ਼ੀਨ ਕਰਤੀ ਤੇ ਆਪ ਵੀ ਬਚ ਗਿਆ, ਪਿੱਛੇ ਤੇ ਕਰਤੀ ਦੀ ਇਕੱਠੀ ਦੀ।
ਹਾਂ, ਉਹ ਟਿੰਡੇ ਵਾਲੇ ਚ ਤੇ।
ਟਿੰਡੇ ਵਾਲਾ ਖੇਤ ਨਾ।
ਹੈਂ? ਇੱਥੇ ਕਿੱਥੇ ਟਿੰਡੇ ਵਾਲਾ ਉੱਧਰ ਹੈ।
ਆਓ ਪਾਲੇ ਚ ਤਾਂ।
ਇੱਥੇ ਨੂੰ ਤਾਂ।
ਇਹਦੇ ਗਾਹੜ ਜ਼ਮੀਨ ਹੈ ਨਹੀਂ ਬਾਈ, ਇਹਦੇ ਗਾਹੜ ਜ਼ਮੀਨ ਹੈ ਕੋਈ ਵੀ।
ਯਾਰ, ਇਹ ਆ ਮੋਟਰ।
ਉਹ ਪਿੱਛੇ, ਪਿੱਛੇ, ਪਿੱਛੇ।
ਆ ਇੱਧਰ ਕਾ ਜਦਾਤਾ ਹੈ, ਇੱਧਰ ਆਇਆ, ਆਇਆ ਉਹ ਮੋਟਰ ਪਰ।
ਉਹ ਲਾ ਲਾ ਮੋਟਰ।
ਆ ਇੱਧਰ ਨਾ ਕਰ।
ਠੀਕ ਹੈ, ਇੰਨੀ ਕੁ ਫਾਂਟ ਰਹਿ ਗਈ ਮੇਰੀ, ਮੰਨ ਲਾ ਵੀ ਜਿੰਨੀ ਕੁ ਦੇਰ ਆ ਤੁਸੀਂ ਖੜੇ ਆ।
ਜਾਂ ਫਿਰ ਐਂ ਕਰ, ਇੱਥੇ ਨਾ ਕੇ ਆਉਂਦੇ, ਇੱਧਰ ਕਰ ਦੇ ਹੱਥ।
ਮੈਂ ਇੰਨੀ ਕੁ ਕਟਰ ਤੇ ਇੰਨੀ ਕੁ।
ਗੱਡੀ ਜਿੰਦੀ ਨੂੰ।
ਮੈਂ ਹੁਣ ਘੁਮਾ ਕੇ ਥੋੜਾ ਲਾਉਂਗਾ। ਮੈਂ ਬੈਕ ਗੇਅਰ ਮਾਰਿਆ, ਉਹਦੇ ਡਰਾਈਵਰ ਨੇ ਪਿੱਛੇ ਤੇ ਇਹੀ ਚੱਕਣੀ ਸੀ।
ਹਾਂ।
ਇਹਦਾ ਡੈਡੀ ਕਾਹਲਾ ਵੀ ਹਾਂ ਵੱਢ ਹੋ ਗਈ, ਪਿੱਛੇ ਟਰੈਕਟਰ ਘੁਮਾਇਆ।
ਲੱਗ ਗਿਆ ਤਾਂ।
ਪਿੱਛੇ ਹੋਰ ਟਰਾਲਾ ਵੱਜਿਆ ਪਿੱਛੇ ਮੇਰੇ, SMS ਦੇ ਉਹ ਹੋ ਗਏ, ਉਹ ਵੱਜਿਆ ਉਹਦੇ ਨਾਲ। ਇੰਨਾ ਸ਼ੁਕਰ ਟਰੈਕਟਰ ਲੰਘ ਗਿਆ, ਟਰਾਲੇ 'ਤੇ ਵੱਜਿਆ।
ਦੂਆ ਦਾ 475 ਆ ਇਹਨਾਂ ਕੋਲ।
ਫੋਰਮੈਨ, ਗੁੱਸਾ ਨਾ ਕਰੋ।
ਯਾਰ, ਜਦ ਦਾਣੇ ਕੱਢਣ ਲੱਗਾ ਤਾਂ ਕੱਢ ਲੈਣ ਦਿੰਦਾ।
ਯਾਰ, ਥੋੜਾ ਜਿਹਾ ਥੋੜਾ ਕਰ ਦੇ।
ਕਿਆ?
ਹਾਂ, ਲੈ। ਥੋੜਾ ਕਰਦੇ ਥੋੜਾ ਜਿਹਾ, ਪਤਾ ਨਹੀਂ ਲੱਗਦਾ ਬੰਦੇ ਨੂੰ।
ਡੋਜ਼ ਘਟਾ ਦੇ।
ਨਹੀਂ ਪਤਾ ਲੱਗਿਆ ਯਾਰ, ਮਾਲਾ ਜ਼ਿਆਦਾ ਖਾ ਲੈਣ, ਤੈਨੂੰ ਦੱਸ ਦਿੱਤਾ।
ਲੋ ਜੀ ਬਾਈ, ਸਮਾਪਤੀ ਆ। ਬਾਕੀ ਦੇਖਦੇ ਹੁਣ।
ਹੈਂਡਲ ਹਾਰਡ ਹੈ ਜੀ।
ਚਲੋ।